ਦੇਸ਼ ਦੀ ਏਕਤਾ ਅਤੇ ਅਖੰਡਤਾ ਲਈ ਆਪਣੀ ਸ਼ਹੀਦੀ ਦੇਣ ਵਾਲੇ ਹਿੰਦ ਸਮਾਚਾਰ ਗਰੁੱਪ ਦੇ ਸੰਸਥਾਪਕ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ 43ਵੀਂ ਬਰਸੀ ਨੂੰ ਸਮਰਪਿਤ ਇੱਕ ਵਿਸ਼ਾਲ ਖੂਨਦਾਨ ਕੈਂਪ ਅੱਜ ਸ਼੍ਰੀ ਸਨਾਤਨ ਧਰਮ ਸਭਾ ਆਸ਼ਰਮ ਧੂਰੀ ਵਿਖੇ ਪ੍ਰਤੀਨਿਧੀ ਸੰਜੀਵ ਜੈਨ ਅਤੇ ਸੁਰਿੰਦਰ ਬਾਂਸਲ ਸੀਤਾ ਦੇ ਯਤਨਾਂ ਸਦਕਾ ਸੰਗਰੂਰ ਡਿਸਟ੍ਰਿਕਟ ਇੰਡਸਟਰੀਅਲ ਚੈਂਬਰ ਦੀ ਧੂਰੀ ਸ਼ਾਖਾ ਵੱਲੋਂ ਲਗਾਇਆ ਗਿਆ। ਪੰਜਾਬ ਕੇਸਰੀ ਸਮੂਹ ਦੇ ਪ੍ਰਧਾਨ ਸੰਪਾਦਕ ਪਦਮਸ਼੍ਰੀ ਵਿਜੈ ਚੋਪੜਾ ਜੀ ਅਤੇ ਸਹਿ ਸੰਪਾਦਕ ਅਵਿਨਾਸ਼ ਚੋਪੜਾ ਜੀ ਦੇ ਮਾਰਗਦਰਸ਼ਨ ਅਤੇ ਜ਼ਿਲ੍ਹਾ ਇੰਚਾਰਜ ਵਿਜੈ ਸਿੰਗਲਾ ਦੀ ਅਗਵਾਈ ਹੇਠ ਲਗਾਏ ਗਏ ਇਸ ਕੈਂਪ ਦਾ ਉਦਘਾਟਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਮਾਤਾ ਸ਼੍ਰੀਮਤੀ ਹਰਪਾਲ ਕੌਰ ਵੱਲੋਂ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਰਿਬਨ ਕੱਟ ਕੇ ਕੀਤਾ ਗਿਆ। ਕੈਂਪ 'ਚ ਨਿਊ ਕੋਕਿਲਾ ਹਸਪਤਾਲ ਜਗਰਾਵਾਂ ਦੀ ਟੀਮ ਦੀ ਮਦਦ ਨਾਲ 109 ਯੂਨਿਟ ਖੂਨ ਇਕੱਤਰ ਕੀਤਾ ਗਿਆ। ਕੈਂਪ ਦੌਰਾਨ ਪੁੱਜੇ ਲੋਕਾਂ ਵੱਲੋਂ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਗਈ।
ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ 43ਵੇਂ ਦੇ ਸ਼ਹੀਦੀ ਦਿਵਸ ਤੇ ਅੱਜ ਸਾਡੇ ਸੰਜੀਵ ਵੀਰ ਜੀ ਵੱਲੋਂ ਇੱਥੇ ਖੂਨਦਾਨ ਕੈਂਪ ਲਾਇਆ ਗਿਆ, ਜੋ ਕਿ ਇੰਡਸਟਰੀਅਲ ਚੈਂਬਰ ਧੂਰੀ ਵੱਲੋਂ ਨਾਲ ਉਹਨਾਂ ਨੂੰ ਸਪੋਰਟ ਕੀਤੀ ਗਈ ਹੈ। ਇਹਨਾਂ ਨੇ ਬੜੇ ਮਾਣ ਨਾਲ ਸਾਨੂੰ ਸਟੈਪ ਔਨ ਸੁਸਾਇਟੀ ਨਾਲ ਇੱਥੇ ਬੁਲਾਇਆ ਸੀ ਖੂਨਦਾਨ ਲਈ, ਤੇ ਸਾਡੇ ਮੈਂਬਰਸ ਨੇ ਇੱਥੇ ਖੂਨਦਾਨ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਇੱਕ ਮੈਸੇਜ ਦਿੱਤਾ ਹੈ ਕਿ ਤੁਸੀਂ ਖੂਨਦਾਨ ਕਰੋ ਤਾਂ ਜੋ ਲੋੜਵੰਦ ਮਰੀਜ਼ਾਂ ਨੂੰ ਟਾਈਮ ਤੇ ਖੂਨ ਉਪਲਬਧ ਹੋ ਸਕੇ।
ਸਤਿ ਸ਼੍ਰੀ ਅਕਾਲ ਜੀ। ਮੈਂ ਹਰਦੀਪ ਸਰਪੰਚ ਦੌਲਤਪੁਰ, ਮੈਂਬਰ ਪੀਸੀਸੀ ਕਾਂਗਰਸ। ਅੱਜ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ 43ਵੀਂ ਬਰਸੀ ਮੌਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੂਨਦਾਨ ਕੈਂਪ ਲਾਇਆ ਗਿਆ। ਧੂਰੀ ਸਾਰੀ ਟੀਮ ਵੱਲੋਂ ਰਲ ਕੇ ਕੈਂਪ ਲਾਇਆ ਗਿਆ, ਜਿਹਦੇ ਵਿੱਚ ਮੈਂ ਵੀ ਆਪਦੀਆਂ 45 ਕੁ ਬੋਤਲਾਂ ਖੂਨ ਦੀਆਂ ਦਾਨ ਕਰਾਈਆਂ ਮੇਰੇ ਦੋਸਤਾਂ ਨੇ, ਮੇਰੇ ਸਰਕਲ ਨੇ ਜੀ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਖੂਨਦਾਨ ਕਰਨਾ ਬਹੁਤ ਚੰਗਾ ਕੰਮ ਹੈ ਜੀ। ਜਿਵੇਂ ਆਪਾਂ ਖਾਣੇ ਵਾਲੀ ਕਹਿੰਦੇ ਹਾਂ, ਸੰਗਤ ਔਰ ਪੰਗਤ ਕਰਨੀ ਚਾਹੀਦੀ ਹੈ ਨਾ, ਉੱਦਾਂ ਖੂਨਦਾਨ ਕਰਨਾ ਚਾਹੀਦਾ ਹੈ। ਇਹਦੇ 'ਚ ਨਾ ਅਮੀਰ ਗਰੀਬ ਦਾ ਫਰਕ ਹੈ, ਨਾ ਕਢਾਉਣ ਵਾਲੇ ਦਾ ਤੇ ਨਾ ਲਾਉਣ ਵਾਲੇ ਦਾ। ਇਸੇ ਕਰਕੇ ਹਰ ਇੱਕ ਨੂੰ ਇਹ ਸਭ ਤੋਂ ਵੱਡਾ ਦਾਨ ਹੈ ਜੀ, ਦਾਨ ਕਰਨਾ ਚਾਹੀਦਾ। Thank you so much.
ਅੱਜ ਸਾਡੇ ਧੂਰੀ ਵਿਖੇ ਪ੍ਰੈਸ ਕਲੱਬ ਨੇ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਬਲੱਡ ਕੈਂਪ ਲਗਾਇਆ। ਬਹੁਤ ਅੱਛਾ ਉਪਰਾਲਾ ਇਹਨਾਂ ਦਾ। ਇਹੋ ਜਿਹੇ ਬਲੱਡ ਕੈਂਪ ਲਾਉਣੇ ਵੀ ਚਾਹੀਦੇ ਆ, ਸੇਧ ਵੀ ਦੇਣੀ ਚਾਹੀਦੀ ਹੈ। ਇਹ ਮਾਨਵਤਾ ਦੀ ਬਹੁਤ ਵੱਡੀ ਸੇਵਾ ਹੈ। ਇਹਦੇ ਨਾਲ ਪਤਾ ਨਹੀਂ ਕਿੰਨੇ ਕੁ ਜਾਨਾਂ ਬਚਦੀਆਂ ਨੇ ਔਰ ਰੋਜ਼ ਐਕਸੀਡੈਂਟ ਹੁੰਦੇ ਨੇ। ਇਸ ਕਰਕੇ ਇਹ ਬਲੱਡ ਕੈਂਪ ਬਹੁਤ ਹੀ ਵਧੀਆ ਔਰ ਬਹੁਤ ਜ਼ਰੂਰੀ ਉਪਰਾਲਾ ਹੈ। ਇਹੋ ਜਿਹੇ ਉਪਰਾਲੇ ਜ਼ਰੂਰ ਹੋਣੇ ਚਾਹੀਦੇ ਆ ਸਾਰੇ। ਮੈਂ ਪ੍ਰੈਸ ਕਲੱਬ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ, ਉਹਨਾਂ ਦਾ ਧੰਨਵਾਦ ਵੀ। ਨੌਜਵਾਨਾਂ ਨੂੰ ਇਹੀ ਮੈਸੇਜ ਦਿੰਦੇ ਆ ਵੀ ਇਹੋ ਜਿਹੇ ਜਦੋਂ ਕੈਂਪ ਲੱਗਦੇ ਨੇ, ਉਹ 'ਚ ਹੁੰਮ ਹੁਮਾ ਕੇ ਹਿੱਸਾ ਲੈਣਾ ਚਾਹੀਦਾ ਹੈ, ਹਰ ਤਰ੍ਹਾਂ ਦਾ ਯੋਗਦਾਨ ਪਾਉਣਾ ਚਾਹੀਦਾ ਹੈ, ਤਾਂ ਕਿ ਸਾਡੇ ਸ਼ਹਿਰ ਦੇ ਹਰ ਇੱਕ ਨੌਜਵਾਨ ਦਾ ਹੌਸਲਾ ਵਧੇ, ਅੱਗੇ ਨੂੰ ਉਹਨਾਂ ਦਾ ਬਲੱਡ ਦੇਣ ਦਾ ਹੌਸਲਾ ਵੱਧਦਾ ਹੈ।